ਲਓ ਜੀ, ਇਹ ਸੂਟ ਨਾ ਆਪਾਂ ਸਵਾਇਆ ਸੀ ਤੇ ਪਰ ਖਰਾਬ ਕਰਤਾ ਤੇ ਆਪਾਂ ਇਹਨੂੰ ਕਰਦੇ ਹਾਂ ਠੀਕ ਹੁਣ। ਥੋੜ੍ਹਾ ਜਿਹਾ ਖੁੱਲ੍ਹਾ ਲੱਗਦਾ ਇਹ। ਇਹਦੀ ਹਿੱਪ ਤੇ ਘੇਰਾ ਬਹੁਤ ਖੁੱਲ੍ਹਾ ਹੈ ਤੇ ਆਪਾਂ ਇਹਨੂੰ ਕੱਟ ਕੇ ਥੋੜ੍ਹਾ ਕਰਦੇ ਹਾਂ ਜੀ ਠੀਕ। ਝੋਲਾ ਜਿਹਾ ਹੀ ਲੱਗਦਾ ਸੀ ਪਾਇਆ ਹੋਇਆ। ਪੂਰਾ ਘੇਰਾ ਰੱਖ ਕੇ ਤੇ ਬਾਕੀ ਆਪਾਂ ਕਟਿੰਗ ਕਰ ਦਿੰਦੇ ਹਾਂ ਇਹਦੀ। ਸਵਾਈ ਵੀ ਇੰਨੀ ਲੈ ਲੈਂਦੀਆਂ ਨੇ, ਅਗਲੇ ਦਾ ਕੱਪੜਾ ਖਰਾਬ ਕਰਕੇ ਰੱਖ ਦਿੰਦੀਆਂ ਨੇ ਕਈ ਸੀਣ ਵਾਲੀਆਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਕੀ ਦਿਨ ਹੈ ਜੀ ਅੱਜ ਵੀਰਵਾਰ ਦਾ। Navdeep lifestyle ਚੈਨਲ ਤੇ ਸਵਾਗਤ ਹੈ ਜੀ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਲਾਈਕ, ਸ਼ੇਅਰ ਤੇ ਕਮੈਂਟ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਬੱਚਿਆਂ ਨੂੰ ਆਪਾਂ ਭੇਜ ਦਿੱਤਾ ਜੀ ਸਕੂਲ, ਬੱਚੇ ਸਕੂਲ ਚਲੇ ਗਏ ਨੇ ਤੇ ਆਪਾਂ ਕੰਮ ਕਾਰ ਕਰਕੇ ਹੋ ਗਏ ਜੀ ਫ੍ਰੀ। ਤੇ ਇਹ ਸੂਟ ਪਿਆ ਸੀ ਠੀਕ ਕਰਨ ਵਾਲਾ ਤੇ ਆਪਾਂ ਉਨੀ ਦੇਰ ਫਿਰ ਦੁਪਹਿਰ ਨੂੰ ਬਣਾਵਾਂਗੇ ਕੋਈ ਦਾਲ ਸਬਜ਼ੀ, ਉਨੀ ਦੇਰ ਆਪਾਂ ਇਹ ਸੂਟ ਠੀਕ ਕਰ ਲਈਏ। ਬਾਕੀ ਕੰਮ ਕਾਰ ਆਪਾਂ ਸਾਰੇ ਘਰ ਦੇ ਸਵੇਰ ਦੇ ਖਤਮ ਕਰ ਲਏ ਤੇ ਹੁਣ ਦੁਪਹਿਰ ਨੂੰ ਸਬਜ਼ੀ ਸੁਬਜ਼ੀ ਬਣਾਵਾਂਗੇ, ਉਨੀ ਦੇਰ ਤੱਕ ਆਪਾਂ ਸੂਟ ਠੀਕ ਕਰ ਲੈਂਦੇ ਹਾਂ।
ਲਓ ਜੀ, ਆਪਾਂ ਲਾ
ਧੋਏ ਸੀ ਤੇ ਬਣਾ ਕੇ ਰੱਖ ਲਈ, ਸਵੇਰੇ ਫਿਰ ਗਰਮੀਆਂ ਹੋ ਜਾਣੀ, ਬੱਚੇ ਨਹੀਂ ਆਉਂਦੀਆਂ, ਚਿਰ ਆ ਜਾਂਦੇ ਨੇ। ਜਿਹੜੇ ਧੋਏ ਸੀ ਆਪਾਂ ਤੈਅ ਲਾ ਕੇ ਰੱਖ ਲਏ। ਸਾਰਾ ਦਿਨ ਏਦਾਂ ਹੀ ਨਿਕਲ ਜਾਂਦਾ ਜੀ।
ਬਸ ਸਾਰਾ ਦਿਨ ਇੱਦਾਂ ਹੀ ਲੰਘ ਜਾਂਦਾ, ਕਦੇ ਕੀ ਕਰ, ਕਦੇ ਕੀ ਕਰ, ਪਤਾ ਨਹੀਂ ਲੱਗਦਾ ਟਾਈਮ ਦਾ। ਤੇ ਕੱਪੜੇ ਧੋਏ ਸੀ, ਤੈਅ ਲਾ ਕੇ ਰੱਖ ਲਈਏ। ਬਹੁਤ ਤੇਜ਼ ਧੁੱਪ ਚੜ੍ਹੀ ਸੀ ਅੱਜ। ਲਓ ਜੀ, ਆਪਾਂ ਲੱਗੇ ਸੀ ਇੱਥੇ ਦੁਪਹਿਰ ਨੂੰ ਸਬਜ਼ੀ ਬਣਾਉਣ ਵਾਸਤੇ ਤੇ ਲਓ ਜੀ, ਇਹ ਦੁਪਹਿਰ ਦਾ ਟਾਈਮ ਸੀ ਤੇ ਬੱਚਿਆਂ ਦੇ ਆਉਣ ਦਾ ਟਾਈਮ ਹੋ ਚੱਲਿਆ ਸੀ, ਇੱਕ ਡੇਢ ਦਾ ਟਾਈਮ ਸੀ। ਆਪਾਂ ਲੱਗੇ ਸਬਜ਼ੀ ਬਣਾਉਣ ਵਾਸਤੇ। ਆਪਾਂ ਬਣਾਵਾਂਗੇ ਜੀ ਚਿੱਟੇ ਚਨੇ ਭੇਜੇ ਸੀ, ਕੱਲ੍ਹ ਬਣਾਈ ਨਹੀਂ ਸੀ ਸਬਜ਼ੀ। ਤੇ ਇੱਕ ਦੋ ਆਲੂ ਪਾ ਕੇ ਤੇ ਆਪਾਂ ਲਵਾਉਂਦੇ ਹਾਂ ਸੀਟੀਆਂ, ਪਹਿਲਾਂ ਉਬਾਲ ਲੈਂਦੇ ਹਾਂ, ਫਿਰ ਤੜਕਾ ਲਾਵਾਂਗੇ ਬਾਅਦ 'ਚ।
ਲਓ ਜੀ, ਆਪਾਂ ਕੋਲ ਰੱਖ ਦਿੱਤੇ ਨੇ, ਉਬਲ ਜਾਣਗੇ ਤੇ ਆਪਾਂ ਕੱਟਦੇ ਹਾਂ ਕੋਲ ਤੜਕਾ। ਇਹ ਮੈਂ ਪਿਆਜ਼ ਕੱਢੇ ਸੀ ਤੇ ਸਾਰੇ ਹੀ ਖਰਾਬ ਨਿਕਲੇ ਤੇ ਆਪਾਂ ਹੋਰ ਲੈ ਕੇ ਆਉਂਦੇ ਹਾਂ। ਜਿੰਨੇ ਵੀ ਵਿੱਚ ਪਾਏ ਸੀ ਟੋਕਰੀ ਦੇ ਸਾਰੇ ਖਰਾਬ ਸੀ, ਪਤਾ ਨਹੀਂ ਕਿਉਂ ਇਸ ਵਾਰ ਸਾਰੇ ਹੀ ਪਿਆਜ਼ ਖਰਾਬ ਹੋ ਗਏ ਨੇ। ਤੇ ਆਪਾਂ ਦੂਜੇ ਲੈ ਕੇ ਆਉਂਦੇ ਹਾਂ ਅੰਦਰੋਂ। ਲਓ ਜੀ, ਆਪਾਂ ਕੱਟ ਲਈਏ ਤੜਕਾ, ਉਹਨੇ ਨੂੰ ਕੋਲ ਉਬਲ ਜਾਣਗੇ ਇਹ ਤੇ ਫਿਰ ਆਪਾਂ ਤੜਕਾ ਲਾਉਂਦੇ ਹਾਂ ਜੀ। ਜੀ, ਤੜਕਾ ਆਪਾਂ ਕੱਟ ਲਿਆ ਤੇ ਇਧਰ ਆਪਾਂ ਕੜਾਹੀ ਧਰਤੀ ਹੈ ਜੀ। ਜੀ ਆਪਾਂ ਤੇਲ ਪਾ ਦਈਏ ਕੋਲ, ਨਾ ਤੇਲ ਗਰਮ ਹੋ ਜਾਏਗਾ ਉਹਨੇ ਫਿਰ ਆਪਾਂ ਕੋਲ ਗ੍ਰੈਂਡ ਕਰ ਲੈਂਦੇ ਤੜਕਾ ਕਰਕੇ। ਤੇ ਫਿਰ ਅੱਜ ਗਰਮੀ ਵੀ ਬਹੁਤ ਜ਼ਿਆਦਾ, ਕੱਲ੍ਹ ਮੀਂਹ ਪਿਆ ਸੀ, ਮੌਸਮ ਥੋੜ੍ਹਾ ਠੀਕ ਸੀ ਤੇ ਅੱਜ ਧੁੱਪ ਵੀ ਬਹੁਤ ਜ਼ਿਆਦਾ ਚੜ੍ਹੀ ਹੋਈ ਬਾਹਰ ਤੇ ਰਸੋਈ 'ਚ ਵੀ ਬਹੁਤ ਗਰਮੀ ਹੈ। ਜੀ ਆਪਾਂ ਮਸਾਲਾ ਗ੍ਰੈਂਡ ਕਰ ਲਈਏ। ਤੇ ਟਮਾਟਰ ਵੀ ਬਹੁਤ ਜ਼ਿਆਦਾ ਮਹਿੰਗੇ ਹੋਏ ਪਏ ਨੇ। ਹਰ ਸਾਲ ਕੋਈ ਨਾ ਕੋਈ ਚੀਜ਼ ਮਹਿੰਗੀ ਹੋ ਜਾਂਦੀ, ਕਦੇ ਪਿਆਜ਼ ਮਹਿੰਗੇ ਹੋ ਗਏ, ਇਸ ਵਾਰ ਟਮਾਟਰ ਮਹਿੰਗੇ ਹੋ ਗਏ ਨੇ। ਪਿਆਜ਼ ਤੇ ਚਲੋ ਆਪਾਂ ਇਕੱਠੇ ਲੈ ਕੇ ਰੱਖ ਲਈਦਾ ਵੀ ਕਈ ਵਾਰ ਮਹਿੰਗੇ ਹੋ ਜਾਂਦੇ ਨੇ ਦੀਵਾਲੀ ਤੱਕ, ਪਰ ਟਮਾਟਰ ਤਾਂ ਹੁਣ ਅਚਾਨਕ ਹੀ ਮਹਿੰਗੇ ਹੋ ਗਏ, ਉਹ ਤੇ ਨਹੀਂ ਆਪਾਂ ਇਕੱਠੇ ਲੈ ਕੇ ਰੱਖ ਸਕਦੇ। ਸੌ ਰੁਪਏ ਕਿਲੋ ਟਮਾਟਰ ਵਿਕ ਰਹੇ ਨੇ ਬਾਜ਼ਾਰ 'ਚ। ਤੜਕਾ ਆਪਾਂ ਪਾ ਦਿੱਤਾ, ਤੇਲ ਆਪਣਾ ਹੋ ਗਿਆ ਸੀ ਗਰਮ ਤੇ ਆਪਾਂ ਟਮਾਟਰਾਂ ਨੂੰ ਕਟਰ ਕਰ ਲਈਏ, ਨਹੀਂ ਫਿਰ ਮੋਟੇ ਮੋਟੇ ਜਿਹੇ ਰਹਿ ਜਾਂਦੇ ਨੇ ਵਿੱਚ। ਤੇ ਆਪਾਂ ਇਹਨੂੰ ਕੱਟ ਕੇ ਇਹਦੇ 'ਚ ਕਰ ਲੈਂਦੇ ਹਾਂ ਜੀ, ਕਟਰ ਕਰਕੇ ਫਿਰ ਪਾਉਂਦੇ ਹਾਂ ਜੀ ਵਿੱਚ। ਤੇ ਛੋਲੇ ਤੇ ਆਲੂ ਵੀ ਆਪਣੇ ਉਬਲ ਗਏ ਨੇ। ਆਟਾ ਆਪਣਾ ਪਿਆ ਸਵੇਰ ਵਾਲਾ ਗੁੰਨਿਆ ਹੋਇਆ, ਬਚ ਗਿਆ ਸੀ, ਸਵੇਰੇ ਰੋਟੀਆਂ ਬਣਾਈਆਂ ਸੀ ਤੇ ਉਹੀ ਬਚ ਗਿਆ ਸੀ। ਤੇ ਹੁਣ ਆਪਾਂ ਬੱਚਿਆਂ ਨੂੰ ਉਹੀ ਆਟੇ ਦੀ ਰੋਟੀ ਬਣਾ ਲਾਂਗੇ ਤੇ ਰਾਤ ਨੂੰ ਆਪਾਂ ਤਾਜ਼ਾ ਗੁੰਨ ਲਾਂਗੇ। ਗੁੰਨਿਆ ਸਵੇਰੇ ਥੋੜ੍ਹਾ ਹੀ ਸੀ ਪਰ ਬਚ ਗਿਆ ਫਿਰ ਵੀ, ਹੁਣ ਦਾ ਸਰ ਜਾਏਗਾ।
ਲਓ ਜੀ, ਆਪਣੇ ਪਿਆਜ਼ ਹੋ ਗਏ ਬਰਾਊਨ ਤੇ ਆਪਾਂ ਪਾਉਂਦੇ ਵਿੱਚ ਟਮਾਟਰ ਤੇ ਲੂਣ ਮਿਰਚ। ਲੂਣ ਆਪਾਂ ਪਹਿਲਾਂ ਪਾ ਦਿੱਤਾ ਸੀ ਤੇ ਹਰੀਆਂ ਮਿਰਚਾਂ ਵੀ ਪਾਈਆਂ ਨੇ। ਬਸ ਥੋੜ੍ਹਾ ਜਿਹਾ ਹੋਰ ਹਲਦੀ ਤੇ ਮਸਾਲਾ ਪਾ ਕੇ ਲਾਉਂਦੇ ਹਾਂ ਜੀ ਤੜਕਾ। ਫਿਰ ਕੜਾਹੀ 'ਚ ਹੀ ਤੜਕਾ ਲਾ ਲਾਂਗੇ। ਹੁਣ ਆਪਾਂ ਕੁੱਕਰ 'ਚ ਸੀਟੀਆਂ ਨਹੀਂ ਲਵਾਵਾਂਗੇ। ਚਨੇ ਸੋਫਟ ਹੋ ਗਏ ਨੇ ਐਨ। ਜੀ, ਬੱਚੇ ਆ ਗਏ ਸਕੂਲ ਤੋਂ ਤੇ ਆਪਾਂ ਇਹਨਾਂ ਦੇ ਕੱਪੜੇ ਇਹਨਾਂ ਨੂੰ ਦੇ, ਪਾਣੀ ਪੀ ਲਿਆ ਇਹਨਾਂ ਨੇ, ਦਿੰਦੇ ਆਪਾਂ ਇਹਨਾਂ ਨੂੰ ਕੱਪੜੇ ਬਦਲਣ ਲਈ ਤੇ ਫਿਰ ਆਪਾਂ ਬਣਾ ਕੇ ਦਿੰਦੇ ਰੋਟੀ ਇਹਨਾਂ ਨੂੰ। ਰੋਟੀ ਖਾ ਲਈ ਸੀ ਬੱਚਿਆਂ ਨੇ ਤੇ ਬੈਠੇ ਸੀ ਇੱਥੇ, ਟੀ ਵੀ ਦੇਖ ਰਹੇ ਸੀ ਤੇ ਆਪਾਂ ਬਣਾਉਂਦੇ ਹਾਂ ਜੀ ਹੁਣ ਸ਼ਾਮ ਦੀ ਚਾਹ।
ਜੀ, ਸ਼ਾਮ ਦਾ ਹੋ ਗਿਆ ਟਾਈਮ ਤੇ ਆਪਾਂ ਰੱਖੀ ਹੈ ਜੀ ਚਾਹ।
ਜੀ, ਚਾਹ ਆਪਾਂ ਰੱਖੀ ਹੋਈ ਹੈ।
ਤੇ ਇੱਥੇ ਰੋਟੀ ਵਾਲੇ ਭਾਂਡੇ ਪਏ ਨੇ, ਮਾਂਜਦੇ ਹਾਂ ਹੁਣ ਚਾਹ।
ਚਾਹ ਆਪਾਂ ਬਣਾ ਲਿਆ ਏ ਤੇ ਪੀਂਦੇ ਹਾਂ ਬੈਠ ਕੇ ਤੇ ਫਿਰ ਆਪਾਂ ਮਾਂਜਦੇ ਹਾਂ ਭਾਂਡੇ ਭੁੰਡੇ।
ਭਾਂਡੇ ਪਏ ਸੀ, ਉਹ
ਜੀ, ਸੱਤ ਵੱਜ ਗਏ ਸ਼ਾਮ ਦੇ, ਦਿਨ ਛਿਪਣ ਲੱਗ ਗਿਆ। ਗੁਰਦੁਆਰਾ ਸਾਹਿਬ ਪਾਠ ਹੋਣ ਲੱਗ ਗਿਆ ਰਹਿਰਾਸ ਸਾਹਿਬ ਦਾ। ਚਲੋ ਜੀ, ਅੱਜ ਵਾਲੇ ਵਲੋਗ the and ਇੱਥੇ ਹੀ ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਜੀ ਇੱਕ ਨਵੇਂ ਵਲੋਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਅਗਰ ਸਾਡੀ ਵੀਡੀਓ ਪਸੰਦ ਆਵੇ, ਥੋੜ੍ਹੀ ਜਿਹੀ ਵੀ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਬਾਏ ਬਾਏ ਜੀ।